ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਬਰੋਟੇ ਨੂੰ ਲੱਗੇ ਆ ਕਰੀ ਕਰਨ ਵਾਸਤੇ ਤੇ ਆਪਾਂ ਨੇ ਦਸਤਾਨੇ ਪਾ ਲਏ ਨੇ। ਇਹਦੇ ਫੋਨ ਨੂੰ ਛੱਡ ਦੇ ਖਹਿੜਾ।
ਹੂੰ।
ਇੱਕ ਤਾਂ ਨਾ ਫੋਨ ਇਹ ਨਹੀਂ ਕੰਮ ਕਰਨ ਦਿੰਦਾ ਹੈਗਾ ਸਾਰੀ ਦਿਹਾੜੀ।
ਹੂੰ।
ਚੱਲ ਫਟਾਫਟ ਕਰ ਕੰਮ, ਲੇਟ ਹੁੰਦਾ ਫਿਰ। ਹਰੀ ਵੀ ਐਨ ਘੁਲ ਕੇ ਨਾ ਚੰਗੀ ਤਰ੍ਹਾਂ ਐਨ ਗਾੜੀ ਹੋ ਗਈ ਆ ਤੇ ਕਲਰ ਐਨ ਬਹੁਤ ਵਧੀਆ ਚੜੂਗਾ। ਬਸ ਕੁਛ ਨਹੀਂ ਕਰਨਾ, ਇਹਨੂੰ ਇਸ ਤਰ੍ਹਾਂ ਨਾ ਡਬੋ ਡਬੋ ਕੇ ਦੇਖੀ ਇੱਕ ਵਾਰੀ ਜੇ ਰੰਗ ਬਹੁਤ ਚੜ ਜਾਣਾ ਹੈ। ਕਰ ਲੈ ਇਹਨੂੰ, ਫੋਨ ਨੂੰ ਛੱਡ ਦੇ ਇੱਕ ਵਾਰੀ। ਜਦ ਕੰਮ ਕਰਨਾ ਹੁੰਦਾ ਨਾ, ਫੇਰ ਨਹੀਂ ਫੋਨ ਦੇਖੀਦਾ ਹੁੰਦਾ।
ਆਪਾਂ ਵਧੀਆ ਖਾਂਦੇ ਦੇਖੋ।
ਹੂੰ, ਦਸਤਾਨਾ ਵਧੀਆ ਰਹਿੰਦਾ ਹੈ, ਨਹੀਂ ਤਾਂ ਨਾ ਫਿਰ ਹੱਥ ਕਾਲੇ ਪੀਲੇ ਜਿਹੇ ਹੋ ਜਾਂਦੇ ਆ। ਹਟ ਜਾ, ਟਿੱਕੀ ਹੇਠਾਂ ਹੀ ਗਿਰ ਗਈ। ਫਿਰ ਆਪਾਂ ਨੇ ਜੌਂ ਵੀ ਬੀਜਣੇ ਆ। ਪਹਿਲਾਂ ਬਰੋਟਾ ਰੰਗ ਲਈਏ, ਉਸ ਤੇ ਮਗਰੋਂ ਨਾ ਫਿਰ ਜੌਂ ਵੀ ਬੀਜਣੇ ਆ। ਜਦ ਐਨ ਪੂਰੀਆਂ ਸੁੱਕ ਜੂਗੀਆਂ ਨਾ, ਫਿਰ ਇਹਨੂੰ ਕਲਰ ਕਰਨਾ ਹੈ। ਥੋੜ੍ਹਾ ਕੋਲ ਕਰ ਲਾ, ਫਿਰ ਫਰਸ਼ ਲਿਬੜ ਜਾਣਾ ਸਾਰਾ। ਜਿੱਲੇ ਕਿੰਨੇ ਵਧੀਆ ਲੱਗਦਾ ਹੈ ਨੀ ਰੇਖਾ, ਰੰਗਿਆ ਹੋਇਆ Barota ਤਿਹਾਰ।
White white. White white.
White white. ਤੁਹਾਡੇ ਵੀ ਉੱਥੇ ਲਾਉਣੇ ਹੁੰਦੇ ਬਰੋਟਾ?
ਨਾ।
ਇਹ ਉਰੀ ਲਾਉਣੇ ਪੰਜਾਬ 'ਚ ਹੈ?
ਹੂੰ।
ਤਾਂ ਸਿੱਖ ਗਈ ਹੋਣੀ ਆ ਸਾਰੇ ਕੰਮ ਹਨੀ, ਜਿਵੇਂ ਤਿਉਹਾਰ ਵੇਲੇ ਮਠਿਆਈ ਬਣਾਉਣੀ, ਬਰੋਟਾ ਲਾਉਣਾ। ਤੈਨੂੰ ਕਾਫੀ ਚਿਰ ਹੋ ਗਿਆ ਨਾ ਸਾਡੇ ਕੋਲ ਰਹਿੰਦੀ ਨੂੰ ਨਾ।
ਹੂੰ।
ਇਹ ਬੁਰਸ਼ ਨਾਲ ਨਹੀਂ ਰੇਖਾ ਲੋਟ ਆਉਂਦਾ ਹੈਗਾ ਕੰਮ। ਬੁਰਸ਼ ਨਾਲ ਪਤਾ ਕੀ ਹੁੰਦਾ, ਜਿਹੜੀ ਮਿੱਟੀ ਨਹੀਂ ਹੁੰਦੀ ਉਹ ਸਾਰੀ ਉਤਰ ਜਾਂਦੀ ਹੈ।
ਕਿੰਨੀ ਬਾਰ।
ਸਾਡੇ ਰਿਸ਼ਤੇਦਾਰੀ ਦੇ ਵਿੱਚ ਨਾ ਕਹਿੰਦੇ ਅਸੀਂ ਦੋ ਬਰੋਟੇ ਲਾਉਣੇ ਇਕੱਠੇ। ਉਹਨਾਂ ਨੇ ਮੈਨੂੰ ਇੱਕ ਦਿਨ ਫੋਟੋ ਭੇਜੀ ਤੀ, ਉਹਨਾਂ ਨੇ ਇੰਨੀਆਂ ਜ਼ਿਆਦਾ ਟਿੱਕੀਆਂ ਬਣਾਈਆਂ ਹੋਈਆਂ ਨਾ ਰੇਖਾ, ਤਿੰਨ ਛੱਜ ਭਰੇ ਪਏ ਆ ਕੱਲੀਆਂ ਟਿੱਕੀਆਂ ਟਿੱਕੀਆਂ ਦੇ, ਹੋਰ ਕੁਛ ਨਹੀਂ ਬਣਾਇਆ, ਇੱਕ ਚੰਦ ਸੂਰਜ ਬਣਾਏ ਬਸ। ਕਹਿੰਦੀ ਇਹਨੂੰ ਕਲਰ ਕਰਾਂਗੇ ਤਿੰਨ ਰੰਗ ਦੇ ਹੈ। ਕਹਿੰਦੀ ਤੁਸੀਂ ਬਣਾ ਲਏ, ਮੈਂ ਕਿਹਾ ਵੀ ਅਸੀਂ ਵੀ ਬਣਾਉਣੇ ਆ।
ਅਭੀ ਬਣਾਇਆ ਨਹੀਂ ਥਾ।
ਨਾ ਨਾ, ਸਰਾਧਾਂ ਦੀ ਪਹਿਲਾਂ ਦੀ ਗੱਲ ਹੈ ਇਹ, ਸਰਾਧਾਂ ਤੋਂ ਪਹਿਲਾਂ ਬਣਾ ਕੇ ਰੱਖਣੇ ਪੈਂਦੇ ਆ ਨਾ। ਸਰਾਧਾਂ ਦੇ ਵਿੱਚ ਨਹੀਂ ਨਾ ਕੋਈ ਵੀ ਚੀਜ਼ ਬਣਾਈ ਦੀ ਹੁੰਦੀ। ਉਹ ਮੈਨੂੰ ਪੁੱਛਦੀ ਸੀ, ਕਹਿੰਦੇ ਜਿਹੜਾ ਤੁਸੀਂ ਸੂਰਜ ਨੂੰ ਡੱਕੀ ਲਾਇਆ, ਮੈਂ ਕਿਹਾ ਅਸੀਂ ਤਾਂ ਇਸ ਤਰ੍ਹਾਂ ਡੱਕੇ ਲਾ ਕੇ। ਉਹ ਕਹਿੰਦੀ ਮੈਂ ਪਤਾ ਕਿਹੜੇ ਤਰੀਕੇ ਨਾਲ ਬਣਾਈਆਂ, ਦੇਖੀ ਜਿਹੜੀ ਹੁੰਦੀ ਨੀ ਸੀਖਾਂ ਗੱਭੀ ਦੀਆਂ ਤੀਲਾਂ, ਕਹਿੰਦੀ ਉਹ ਲਾ ਕੇ ਬਣਾਈਆਂ। ਫਿਰ।
ਜਿਹੜੀ ਉਹ ਟਿੱਕੀ ਉਹ ਫੜਾ ਮੈਨੂੰ ਮਾੜੀ, ਜਿਹੜੀ ਉਹ ਪਰੇ ਪਈ ਇੱਧਰ ਇੱਧਰ ਆਹ ਦੇਖ ਪਈ, ਇਹਨੂੰ ਰੰਗ ਘੱਟ ਚੜਿਆ ਹੋਇਆ ਇਹ।
ये ये
ਇਹ ਜਿਹੜੀ ਚਿੱਟੀ ਚਿੱਟੀ ਜਿਹੀ ਇਹਨੂੰ ਮਿੱਟੀ ਲੱਗੀ ਹੋਈ।
ये
ਹਾਂ, ਇਹ ਦੇ ਮੈਨੂੰ ਮਾੜਾ ਜਿਹਾ।
ਚੱਲ ਜਾ ਤਾਂ ਜਾਂਦਾ ਨਹੀਂ ਹੁੰਦੇ।
ਕਿੰਨਾ ਟਾਈਮ ਹੋ ਗਿਆ? ਤਿੰਨ ਵੱਜ ਗਏ ਹੋਣੇ ਆ। ਲੈ ਉਰੇ ਨੂੰ ਕਰ ਲੈ ਫਟਾਫਟ। ਕੌਣ ਬੋਲਦੇ ਆ?
कल तो एक मारा रात को ही।
ਰਾਤ ਬਹੁਤ ਬੜਾ ਸੱਪ ਤਾ ਬਈ, ਗੇਟ ਦੇ ਮੂਹਰੇ ਬੈਠਾ। ਛੋਟੂ ਕਹਿੰਦਾ ਮੈਂ ਜਦ ਨਹਾਉਣ ਗਿਆ ਨਾ, ਕਹਿੰਦਾ ਅੰਦਰ ਨੂੰ ਆਵੇ, ਜੀਰੀ ਦੇ ਵਿੱਚੋਂ ਨਿਕਲਿਆ। ਕਹਿੰਦਾ ਜੇ ਦਰਵਾਜ਼ਾ ਖੁੱਲਾ ਹੁੰਦਾ ਨਾ, ਕਹਿੰਦਾ ਉਹਨੇ ਅੰਦਰ ਵੜ ਜਾਣਾ ਤਾਂ। ਕਹਿੰਦਾ ਫਿਰ
ਤੂੰ ਵੀ ਸਾਜਰ ਨਹਾਏਗਾ ਆਪਣਾ ਉਧਰ।
वो अपना काम करके ही नहाएगा।
ਇਹ ਸੱਪਾਂ ਦਾ ਕੋਈ ਪਤਾ ਨਹੀਂ, ਹੁਣ ਗਰਮੈਸ਼ ਜੀ ਹੋਈ ਪਈ ਨਾ ਜੀਰੀਆਂ 'ਚ, ਸਪਰੇਅ ਕਰਦੇ ਆ ਨਾ।
वो जो जो हम बोला नहीं था दीदी, जो सांप जो उस दिन निकला था वही सांप फिर दोबारा निकला है।
ਇਹ ਸੱਪ ਕਿਤੇ ਉਹੀ ਥੋੜੋ ਆ, ਸੱਪ ਇੱਥੇ ਬਹੁਤ ਫਿਰਦੇ ਆ।
और नहीं दीदी, वही जगह पर था जहाँ हम देखा था वही जगह।
ਸੱਪ ਤਾਂ ਉਰੇ ਵਾਧੂ ਫਿਰਦੇ ਆ।
ਲੈ ਇੱਕ ਸਾਲ ਕਈ ਸਾਲ ਹੋ ਗਏ, ਛੋਟੂ ਕਹਿੰਦਾ ਬਿੱਲੀ ਦਾ ਮਗਰ ਚਿੱਟੇ ਸੱਪ ਨੇ ਜਿੱਪੜ ਪਾਈ ਵੀ। ਚਿੱਟਾ ਸੱਪ,
ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਕਲੀ ਥੋੜੀ ਰਹੂਗੀ ਪਰ ਸਰ ਜਾਣਾ।
ਚਿੱਟਾ ਸੱਪ।
ਇਹਦੀ ਉਹ ਲਿਆ ਕੂਚੀ ਫੇਰ ਦਿੰਦੀ ਆ।
हाँ, मेरा चेहरा मेरा चेहरा कभी भी इसी तरह नहीं रहता था क्रीम के।
ਇਹ ਤੂੰ ਪੰਜਾਬ 'ਚ ਆਈ ਹੋਈ ਆ, ਪੰਜਾਬ 'ਚ ਕਰੀਮਾਂ ਬਹੁਤ ਘੱਟ ਲਾਉਂਦੇ ਆ। ਹੁਣ ਲੋਕ ਆਪਣੇ ਘਰਾਂ ਨੂੰ ਕਿੰਨਾ ਸਜਾਉਂਦੇ ਆ ਨਾ, ਇਹਦੇ ਨਾਲ ਹੀ ਸਜਾਉਂਦੇ ਆ।
पंजाब में नहीं, हमको नहीं।
ਪੂਰੀ ਐ ਚਿੱਟੀ ਹੋ ਜੂਗੀ।
नहीं,
ਸਾਰੀ ਦਿਹਾੜੀ ਕਰੀਮਾਂ ਲਿਆ ਦੋ ਮੈਨੂੰ, ਐ ਲਿਆ ਦੋ।
क्रीम से अच्छा।
ਕੱਲ ਮੇਰੀ ਭੈਣ ਕਹਿੰਦੀ ਸੀ, ਕਹਿੰਦੀ ਮੈਂ ਆਉਣ ਲੱਗੀ, ਇਹਦੇ ਵਾਸਤੇ ਮੇਕਅਪ ਦਾ ਸਮਾਨ ਲੈ ਕੇ ਆਉਂਗੀ।
ठीक है,
ਹਾਂ, ਉਹ ਕਹਿੰਦੀ ਸੀ,
जब तक मेकअप का इंतजार करेगा क्रीम लगाएगा।
ਹਾਂ, ਉਹ ਕਹਿੰਦੀ ਵੀ ਇਹ ਇਹਨੂੰ ਤੁਸੀਂ ਨਾ ਲੈ ਕੇ ਨਾ ਦਿਓ, ਕਹਿੰਦੀ ਮੈਂ ਖਾਸਾ ਸਾਰਾ ਇੱਕ ਟੇਚੀ ਭਰ ਕੇ ਲੈ ਕੇ ਆਉਂਗੀ।
हाँ,
ਕਹਿੰਦੀ ਮੈਂ ਬਾਹਰਲੇ ਬਾਹਰ ਤਾਂ ਕਹਿੰਦੀ ਜੋ ਪ੍ਰਦੇਸ਼ ਮੇਂ ਮਿਲਤਾ ਨਾ ਸਮਾਨ, ਕਹਿੰਦੀ ਉਹ ਬਹੁਤ ਵਧੀਆ ਹੁੰਦਾ ਏ।
इतना क्या होगा एक टेची।
ਕਹਿੰਦੀ ਇੰਨਾ ਚਿਹਰੇ ਨੂੰ ਜਿੰਨਾ ਮਰਜ਼ੀ ਕਾਲਾ ਹੋ ਜਾਵੇ, ਕਹਿੰਦੀ ਉਹਨੇ ਇੱਕਦਮ ਚਿੱਟਾ ਕਰ ਦੇਣਾ, ਉਹ ਵਧੀਆ ਸਮਾਨ ਹੁੰਦਾ। ਕਹਿੰਦੀ ਘੱਟੋ ਘੱਟ ਕਹਿੰਦੀ ਤੀਹ ਹਜ਼ਾਰ ਦਾ ਸਮਾਨ ਆ ਜਾਣਾ ਮੇਕਅਪ ਦਾ,
नहीं, इतना क्या करना है तीस हजार का, तीस हजार रुपया मामूली है।
ਉੱਥੇ ਡਾਲਰਾਂ ਦੇ ਹਿਸਾਬ ਨਾਲ ਮਿਲਣਾ। ਕਹਿੰਦੀ ਇੱਕ ਪਰਸ ਵਗੈਰਾ ਖਰੀਦਿਆ ਤੈਨੂੰ, ਪਰਸ ਇੱਕ ਜੁੱਤੀ ਦਾ ਨਾ, ਫੇਰ ਤਾਂ ਲੈ ਕੇ ਹੀ ਆਉਂਦਾ ਸਮਾਨ ਅਗਲਾ।
हाँ,
ਮੈਨੂੰ ਉਹਨੇ ਕਿਹਾ ਸਪੈਸ਼ਲ, ਕਹਿੰਦੀ ਉਹਨੂੰ ਨਾ ਦੱਸੀ, ਕਹਿੰਦੀ ਵੀ ਕਹਿੰਦੀ ਵੀ ਜ਼ਰੂਰ ਲੈ ਕੇ ਆਉਣਾ, ਸਰਪ੍ਰਾਈਜ਼ ਤੇ ਦੇਣਾ ਉਹਨੂੰ।
सरप्राइज
ਪਾਣੀ ਪਾ ਲੈ ਵਿੱਚ, ਲੈ ਫੜ।
है ही नहीं इसमें करी। सबसे लास्ट में हम लोग को ये खत्म हो जाता है, आधा बच जाता है जो।
ਇਹ ਨਾ ਜੰਮ ਜਾਂਦੀ ਹੈ ਕਲੀ ਇਹਦੇ। ਚਲੋ ਜੀ, ਹੁਣ ਵਾਰੀ ਆ ਗਈ ਇਹਨਾਂ ਨੂੰ ਕਲਰ ਕਰਨ ਦੀ। ਤੇ ਅਸੀਂ ਇੱਕ ਰੰਗ ਲੱਤਾ ਹੈ ਰੈੱਡ, ਇੱਕ ਲੱਤਾ ਹੈ ਗ੍ਰੀਨ, ਇੱਕ ਲੱਤਾ ਯੈਲੋ।
ਦੇਖੋ, ਆਪਣੇ ਨਾ ਚੰਗੀ ਤਰ੍ਹਾਂ ਆਪਾਂ ਨੇ ਹੁਣ ਰੰਗ ਘੋਲ ਲਿਆ ਏ ਤੇ ਹੁਣ ਇਹਨੂੰ ਨਾ ਤੀਲੀ ਦੇ ਨਾਲ ਨਾ ਆਪਾਂ ਲਾਵਾਂਗੇ, ਟਿੱਕੀਆਂ ਨੂੰ ਕਰਾਂਗੇ ਕਲਰ। ਫੇਰ ਬਾਅਦ ਵਿੱਚ ਤੇ ਨਾ ਪੰਜ ਕੁ ਮਿੰਟ ਜਾਂ ਚੰਗੀ ਤਰ੍ਹਾਂ ਇਹ ਸੁੱਕ ਜਾਊਗੀਆਂ ਨਾ, ਉਸ ਤੇ ਮਗਰੋਂ ਫੇਰ ਆਪਾਂ ਲਾਉਣ ਜਾਵਾਂਗੇ ਬਰੋਟਾ।
वो पानी वाला कप उधर ही है,
ਤੇ ਕਿਆ ਕਰਨਾ ਪਾਣੀ ਵਾਲਾ ਕੱਪ?
दे दीजिए।
ਬਹੁਤਾ ਨਾ ਪਾਣੀ ਪਾਈ, ਜਿੰਨਾ ਗਾੜਾ ਰੰਗ ਹੋਊਗਾ ਨਾ ਉਨਾ ਚੜਦਾ ਹੁੰਦਾ ਹੈ। ਨਾਲੇ ਪੀਲੇ ਰੰਗ ਦੀ ਨਹੀਂ ਇੰਨੀ ਟੌਰ ਹੈਗੀ ਜਿੰਨੀ ਨਾ ਲਾਲ ਰੰਗ ਦੀ ਟੌਰ ਹੈ। ਡੱਕੇ ਨਾਲੋਂ ਨਾ ਰੇਖਾ ਸਲਾਈ ਨਾਲ ਬਹੁਤ ਵਧੀਆ ਕਲਰ ਲੱਗਦਾ, ਨਾਲੇ ਤਾਂ ਹੱਥ ਨਹੀਂ ਲਿਬੜਦੇ ਹੈਗੇ।
हम्म।
ਹਾਂ
ओ अगर लड़ाई मत करिए।
ਰੇਖਾ, ਮੈਨੂੰ ਹਰਾ ਰੰਗ ਦੇ ਮਾੜਾ ਜਿਹਾ,
ये दे दीजिए।
ਦੇ ਹਰਾ ਰੰਗ ਦੇ। ਇਹਦੀਆਂ ਜਿਹੜੀਆਂ ਡੰਡੀਆਂ ਹੀ ਆ ਨਾ, ਉਹਨਾਂ ਨੂੰ ਹਰਾ ਰੰਗ ਕਰ ਦਿੰਦੇ ਆ। ਇਹ ਪਤਾ ਨਹੀਂ ਕਾਹਤੇ ਇੰਨਾ ਗੂੜਾ ਕਲਰ ਹੈ ਨਹੀਂ ਵਧੀਆ ਜਿਹਾ। ਦੇਖ, ਇੱਕ ਇਹਦੀ ਲਾਲ ਪੱਤੀ ਕਰਤੀ, ਇੱਕ ਕਰਤੀ ਦੇਖੀ ਇਸ ਤਰ੍ਹਾਂ ਹਰੀ, ਉਨੀ ਵਧੀਆ ਲੱਗਦੀ ਹੈ। ਰੰਗ ਬਰੰਗਾ ਬਰੋਟਾ ਹੋ ਗਿਆ। ਇਹ ਦੀਵਾ ਨਹੀਂ ਕਹਿੰਦੀ ਮੈਂ, ਸ਼ਾਮ ਨੂੰ ਇਹਦੀ ਆਰਤੀ ਵੀ ਕਰਨੀ ਆ।
उसके के लिए, उसके के लिए ये देखिए।
ਚਲੋ ਜੀ, ਪਹਿਲਾਂ ਅਸੀਂ ਰੰਗ ਕਰ ਲਈਏ, ਉਸ ਤੇ ਮਗਰੋਂ ਨਾ ਲਗਾਉਣ ਵੇਲੇ ਤੁਹਾਨੂੰ ਮਿਲਦੇ ਆ। ਇਹ ਬਰੋਟਾ ਲਿਆ ਵੀ ਰੇਖਾ। ਵਾਹਿਗੁਰੂ ਸਤਨਾਮ। ਲੈ ਨਾਲ ਦੇ ਨਾਲ ਟਿੱਕੀਆਂ ਫੜਾਈ ਚੱਲ। ਆਈ ਨਹੀਂ ਹੈਗਾ ਵੀ ਆਪਾਂ ਨੇ ਬਰੋਟਾ ਲਾ ਕੇ ਨਾ ਵੀ ਵੀ ਇਸ ਤਰ੍ਹਾਂ ਹੀ ਫਿਰ ਭੁੱਲ ਜਾਣਾ, ਭੁੱਲਣਾ ਨਹੀਂ ਹੈਗਾ। ਪਤਾ ਇਹਨੂੰ ਨਾ ਆਰਤੀ ਕਰਨੀ ਹੈ ਇਹਦੀ ਸ਼ਾਮ ਨੂੰ, ਠੀਕ ਆ?
ठीक है।
ਹਾਂ, ਦੀਵਾ ਬਾਲ ਕੇ ਨਾ ਗੀਤ ਗਾਉਣਾ। ਲਾਲ ਹੋਈਆਂ ਨੇ। ਉਹ ਦੇ ਦੇ ਮੈਨੂੰ, ਗੋਲ ਦੇ ਦੇ, ਜੋ ਗੋਲ ਗੋਲ ਹੈ ਨਾ, ਉਹ ਗੋਲਾਂ ਜਿਹਾ ਦੇ ਦੇ ਮੈਨੂੰ। ਆਹ ਤਾਂ ਪੂਰੀ ਐਨ ਲਾਲ ਕਲਰ ਕਰਤਾ।
ਕਿੱਥੇ ਚਲੀ ਗਈ? ਪਤਾ ਨਹੀਂ ਕਿੱਧਰ ਲੰਘ ਜਾਂਦੀ ਹੈ।
ਉਹਨੂੰ ਫੋਨ ਆ ਗਿਆ।
ਫੋਨ ਆ ਗਿਆ ਉਹਨੂੰ? ਕਿਸਕਾ ਫੋਨ ਆ ਗਿਆ ਤਾਂ?
पता नहीं कट गया।
ਕੱਟ ਗਿਆ।
हम्म।
ਚੱਲ ਕੋਈ ਨਾ, ਬਾਅਦ ਵਿੱਚ ਤੇ ਸੁਣ ਲਈ।
मेरे फोन में नहीं आया था, छोटू का फोन नंबर है।
ਲੈ। ਤੈਨੂੰ ਸਾਰਾ ਪਤਾ ਲੱਗਣ ਲੱਗ ਗਿਆ ਵੀ ਗੋਲਾਂ ਕੀ ਹੁੰਦੀਆਂ ਨੇ, ਟਿੱਕੀਆਂ ਕੀ ਹੁੰਦੀਆਂ ਨੇ। ਲੱਗ ਗਿਆ ਨਾ ਪਤਾ?
हम्म।
ਪੰਜਾਬ 'ਚ ਰਹਿ ਕੇ ਨਾ ਸਾਰਾ ਕੁਛ ਸਿੱਖ ਗਈ। ਆਹ ਲਾਈਨ ਸਾਰੀ ਗੋਲਾਂ ਦੀ ਲਾਉਣੀ ਆਪਾਂ ਨੇ। ਐਂ ਕਰ ਲਾ, ਪਹਿਲਾਂ ਆਹੀ ਫੜਾ ਦੇ ਮੈਨੂੰ, ਫਿਰ ਦੂਰ ਜਾਣ ਦੀ ਲੋੜ ਨਹੀਂ ਹੈਗੀ। ਠੀਕ ਹੈ, ਕੋਲੇ ਕੋਲ ਫੜਾਈ ਚੱਲ। ਅੱਜ ਮੇਰੀ ਭਾਬੀ ਨੇ ਵੀ ਲਾਇਆ ਬਰੋਟਾ।
सारे का घर में लगा।
ਸਾਰਿਆਂ ਦੇ ਬਰੋਟੇ ਲੱਗੇ ਹੋਏ ਆ। ਤਿਉਹਾਰ ਤਿਉਹਾਰ ਸ਼ੁਰੂ ਹੋ ਗਏ।
इधर टिकिया, इधर टिकिया लगा दी।
ਜਿਹੜੀ ਜਿੱਥੇ ਵੀ ਤੇਰਾ ਜੀ ਕਰਦਾ ਉੱਥੇ ਚੀਜ਼ ਲਗਾ ਦੇ, ਤੈਨੂੰ ਮਨਾ ਥੋੜੋ ਕਰਦਾ ਕੋਈ। ਥੋੜਾ ਜਿਹਾ ਨਾ ਦਾਬ ਘੱਟ ਦਈ ਹੈ, ਕਈ ਵਾਰ ਨਾ ਟੁੱਟਣ ਦਾ ਡਰ ਰਹਿੰਦਾ। ਗੀਤ ਆਉਂਦੇ ਆ ਗਾਉਣੇ?
ना।
ਜਾਗ ਜਾਗ ਵੇ ਬਰੋਟਿਆ ਜਾਗ, ਤੇਰੇ ਮੱਥੇ ਲਾਵਾਂ ਭਾਗ। ਇਸ ਤਰ੍ਹਾਂ ਦੇ ਗੀਤ ਆਪਾਂ ਗਾਵਾਂਗੇ, ਠੀਕ ਹੈ?
ठीक है।
ਇੱਕ ਲਾਲ ਦੁਪੱਟਾ ਕੱਢਿਆ ਅੱਜ ਮੈਂ, ਉਹ ਬਰੋਟੇ ਦੇ ਉੱਪਰ ਨਾ ਇਹ ਲਾਲ ਦੁਪੱਟਾ ਦਵਾਂਗੇ, ਠੀਕ ਹੈ? ਫੜਾਈ ਚੱਲ ਮੈਨੂੰ ਫਟਾਫਟ। ਜਿਹੜਾ ਪੀਲਾ ਰੰਗ ਆ ਨਾ, ਉਹ ਇੰਨਾ ਉੱਠਿਆ ਨਹੀਂ ਹੈਗਾ, ਪਤਾ ਨਹੀਂ ਕਾਤੇ। ਜਿਹੜਾ ਰੈੱਡ ਰੰਗ ਆ ਉਹ ਥੋੜਾ ਜਿਹਾ ਉੱਠਿਆ ਹੈ।
वो और रेड कलर का।
ਹੂੰ। ਨਹੀਂ, ਸਿਰ ਪਰ ਰੱਖ ਲੈ ਢੱਕਣ। ਅੱਗੇ ਤਾਂ ਨਾ ਜਦ ਛੋਟੇ ਛੋਟੇ ਹੁੰਦੇ ਤੇ ਨਾ ਘਰਾਂ ਦੇ ਵਿੱਚ ਜਾ ਕੇ ਨਾ ਕੱਲੇ ਕੱਲੇ ਦੇ ਨਾ ਘਰ ਜਾ ਕੇ ਨਾ ਗਾਣੇ ਗਾਉਂਦੇ, ਆਹ ਗੀਤ ਗਾਉਂਦੇ ਹੁੰਦੇ ਤੇ। ਗਾਣਾ ਹੀ ਕਹਿ ਹੋ ਗਿਆ। ਪੰਜੀਰੀ ਦਾ ਮਤ ਪੰਜੀਰੀ ਬਣਾਉਂਦੇ ਹੁੰਦੇ ਸਪੈਸ਼ਲ। ਇਹ ਕੰਧ ਧੋਤੀ ਹੈ ਮੈਂ ਪਹਿਲਾਂ, ਕੰਧ ਧੋ ਕੇ ਨਾ ਸੁੱਚੀ ਕਰਕੇ ਨਾ ਫੇਰ ਬਰੋਟਾ ਲਾਇਆ। ਕਿੰਨੇ ਕੁ ਰਹਿ ਗਏ? ਉਹ ਵੀ ਚੱਕ ਲਿਆ ਫਟਾਫਟ। ਤੂੰ ਸਿਰ ਪਰ ਰੱਖ ਲੈ ਇਹਨੂੰ।
नहीं।
ਹਾਂ,
ये ठीक है।
ਲੈ, ਇੱਕ ਟਿੱਕੀ ਦੇ ਦੇ ਮੈਨੂੰ। ਇੱਥੇ ਲਾ ਦਾਂਗੇ ਚੰਦ ਮਾਮਾ ਮਾਮਾ। ਦੇਖੀ ਆਹ ਕਿੰਨਾ ਸੋਹਣਾ ਰੰਗ ਕੀਤਾ ਹੈ। ਚੰਗੀ ਚੰਗੀ ਤਰ੍ਹਾਂ ਇਹਨੂੰ ਦੋ ਹੱਥਾਂ ਨਾਲ ਸਪੋਰਟ ਦੇ।
ये देखिए, आप दे दीजिए, मैंने ठीक है।
ਚਲ।
फिर इसको किधर लगाना है?
ਕਿਹਨੂੰ? ਇਹਨੂੰ ਇੱਥੇ ਇੱਥੇ ਲਾ ਦੇ, ਇੱਥੇ ਲਾ ਦੇ।
इसको तो इसमें लगाना था।
ਚੰਗੀ ਤਰ੍ਹਾਂ ਦੋ ਹੱਥਾਂ ਨਾਲ ਕਵਰ ਕਰ ਇਹਨੂੰ।
देखिए गिरेगा तो नहीं।
ਜੇ ਇੱਕ ਵਾਰ ਸੈੱਟ ਆ ਗਿਆ ਨਾ, ਫੇਰ ਨਹੀਂ ਗਿਰਦਾ ਹੈਗਾ।
अभी तो ये भी बाकी है।
ਲਿਆ।
वो ऊपर वाला को हटा के उसको लगा दीजिए।
ਆ ਮੂੰਹ ਲਾ ਦਿੰਨੇ, ਇੱਥੇ ਲਾ ਦਿੰਨੇ ਮੂੰਹ।
नहीं दीदी, इधर लगा दीजिए, अच्छा लगेगा।
ਬਸ ਹੁਣ ਨਾ ਤਾਰ, ਹੁਣ ਨਾ ਤਾਰ। ਜਿੱਥੇ ਚੀਜ਼ ਲੱਗ ਗਈ ਨਾ, ਉੱਥੇ ਠੀਕ ਹੈ। ਇਹਦੇ ਕਾਲੀ ਕਾਲੀ ਦਾਲੀ ਬਣਾਉਣੀ ਤੀ ਥੋੜੀ ਜਿਹੀ ਨਾ, ਨੀਲੀ ਜਿਹੀ ਸਿਆਹੀ ਘੋਲ ਲੈਣੀ ਤੀ। ਇੱਥੇ ਇੱਥੇ ਨਾ ਇਹਦੇ ਉਹ ਲਾ ਦੇਣਾ ਤਾਂ ਕਾਲਾ ਰੰਗ ਲਾ ਦੇਣਾ ਤਾਂ ਫਿਰ ਹੋਰ ਵਧੀਆ ਲੱਗਣਾ ਤਾਂ।
हाँ दीदी, और बाकी को क्या करेगा?
ਤੇ ਸਾਰੇ ਲਾ ਦੇਣੇ।
बारह तो इसी में खत्म हो जा रहा है।
ਬਸ ਮੈਂ ਆਪੇ ਲਾ ਦੇਣਾ। ਇਹਦੇ ਵਾਸਤੇ ਨਾ ਸਪੈਸ਼ਲ ਚੌੜੀ ਜਗ੍ਹਾ ਬਣਾਈ ਹੈ। ਕੱਲਾ ਕੱਲਾ ਫੜਾ, ਕੱਲਾ ਕੱਲਾ। ਇਹਨੂੰ ਆਏ ਨਾ ਥੋੜਾ ਜਿਹਾ ਦਬਾ ਕੇ ਲਾਇਆ ਕਰ। ਸ਼ਾ ਜਾਂ ਦੀਵਾ ਮਚੂਗਾ ਨਾ, ਫੇਰ ਦੇਖੀ ਕਿੰਨਾ ਸੋਹਣਾ ਲੱਗਣਾ।
इसमें वो वाली लाइट लगा दीजिए
ਕਿਹੜੀ ਲਾਈਟ?
जो दिवाली में लगा था।
ਉਹ ਤਾਂ ਊਂ ਵੀ ਉਰੇ ਬੱਲੇ ਮੱਚਦੇ ਉਹਨੇ ਮੇਰੇ ਕੋ ਫੜਾਈ। ਚੱਲ ਫਟਾਫਟ। ਨਹੀਂ ਭੱਜਦਾ ਹੀ ਮੁੜਾ ਜਾਂਦਾ ਚ। ਇਹ ਹੈਗੇ ਪੰਜਾਬ ਦੇ ਤਿਉਹਾਰ। ਇਹਦਾ ਛੋਟਾ ਲਾ, ਗੋਲ ਲਾ, ਗੋਲ ਜੋ ਛੋਟੀ ਜਿਹੀ ਹੁੰਦੀ ਹੈ ਉਹ ਲਾ।
फिर ये क्या करना, कुंडी सूखी है,
ਇਹ ਹੋਰ ਪਾਸੇ ਲਾ ਦੀ, ਹੋਰ ਪਾਸੇ ਲਾ ਦੀ ਇਹਨੂੰ।
छोटा सा तो है ही।
ਲੈ, ਹੈ ਨਹੀਂ ਕੋਈ।
ਇਸ ਤਰ੍ਹਾਂ ਲਾਦੀ ਹੁੰਦੀ ਹੈ ਜਿੱਥੇ ਨਾ ਖੁੱਲੀ ਵੀ ਜਗ੍ਹਾ ਹੁੰਦੀ ਨਾ ਭਾਈ, ਇਸ ਤਰ੍ਹਾਂ ਨਾਲੇ ਸਾਰੀ ਜਗ੍ਹਾ ਕਵਰ ਹੋ ਜਾਂਦੀ ਆ, ਨਾਲੇ ਸੋਹਣਾ ਭਰਮਾ ਭਰਮਾ ਜਿਹਾ ਲੱਗਦਾ ਹੁੰਦਾ ਇਸ ਤਰ੍ਹਾਂ। ਇਹ ਕਿੱਥੇ ਲਾਈਏ? ਆ ਦੇਖ ਜਗ੍ਹਾ ਹੈਗੀ ਹੇਠਾਂ। ਇੱਕ ਅੱਧਾ ਤਾਂ ਗਾਣਾ ਸੁਣਾ ਦੇ ਨਾ, ਉਹ ਗੀਤ ਤਾਂ ਸੁਣਾ ਦੇ ਬਰੋਟੇ ਦਾ,
मुझे मुझे नहीं आता,
ਕੋਈ ਹਿੰਦੀ ਉਹ ਸੁਣਾ ਦੇ।
हिंदी भी नहीं आता है।
ਅੱਜ ਤੈਨੂੰ ਹੋਇਆ ਵਾ ਕੀ ਆ?
हमको कुछ नहीं,
ਲੈ
और शरीर ठीक नहीं रहता।
ਸਰੀਰ ਠੀਕ ਨਹੀਂ, ਦਵਾਈ ਲੈ ਲੈਂਦੀ, ਸਵੇਰੇ ਜਾ ਕੇ ਦਵਾਈ ਲਿਆ ਜਾ ਕੇ। ਇਹ ਮੌਸਮ ਹੈ ਨਾ ਥੋੜੀ ਜੀ ਇਸ ਤਰ੍ਹਾਂ ਹੀ ਹੁੰਦੀ ਹੈ, ਹੁਣ ਮੌਸਮ ਬਦਲਦੀ ਹੈ ਨਾ, ਇਹ ਮੌਸਮ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਸਰੀਰ ਥੱਕਿਆ ਥੱਕਿਆ ਜਿਹਾ।
हम्म,
ਚਲੋ ਜੀ ਆਪਣਾ ਲੱਗ ਗਿਆ ਬਰੋਟਾ, ਇੱਥੇ ਲਾ ਦੇ, ਆ ਮੂੰਹ ਉਰੇ ਲਗਾ ਦੇ,
टूट गया, टूट गया, टूट गया।
ਆਰਾਮ ਸੇ ਲਾ, ਆਰਾਮ ਸੇ ਤੋੜਨਾ। ਐਨ ਹੋ ਗਿਆ ਨਾ ਸਾਰਾ ਪੂਰਾ ਐਨ ਕਵਰ ਹੋ ਗਿਆ।
ये तो रह गया।
ਇਹ ਕੁੰਡੀ ਸੋਟਾ ਬਣਾਇਆ
ये तो दिया है, ये तो दिया भरेंगे इसमें।
ਆ ਦੇ, ਦੀਵੇ ਨੂੰ ਪੱਕਾ ਹੀ ਰੱਖ ਦਿੰਨੇ ਉੱਪਰ, ਸ਼ਾਮ ਨੂੰ ਨਾ ਦੀਵਾ ਬਾਲਾਂਗੇ।
हम्म।
ਦੇਖੋ ਜੀ ਇਹ ਲੱਗ ਗਿਆ ਆਪਣਾ ਬਰੋਟਾ, ਤੇ ਸ਼ਾਮ ਨੂੰ ਆਪਾਂ ਕਰਾਂਗੇ ਇਹਦੀ ਪੂਜਾ, ਤੇ ਬਹੁਤ ਸੋਹਣਾ ਲੱਗਦਾ ਏ। ਦੇਖ ਲੈ ਪਹਿਲਾਂ ਇਹਨੂੰ ਕਿੰਨਾ ਸਜਾਉਂਦੇ ਆ, ਹੈ ਸਜਾ ਕੇ ਫੇਰ ਨਾ ਬਣਾਉਂਦੇ ਆ, ਫੇਰ ਇਹਨੂੰ ਸਜਾਉਂਦੇ ਆ, ਸਜਾ ਕੇ ਫੇਰ ਦੇਖ ਲੈ ਇਹਨੂੰ ਪਾਣੀ ਦੇ ਵਿੱਚ ਉਤਾਰ ਕੇ
इस इधर लगा दीजिए इसको, उधर लगा।
ਬਸ ਠੀਕ ਆ, ਠੀਕ ਆ, ਹੁਣ ਠੀਕ ਆ। ਦੇਖੋ ਜੀ ਇਹ ਕਿੰਨੇ ਜ਼ਿਆਦਾ ਤਿਉਹਾਰ ਹੁੰਦੇ ਹੈ। ਤੇ ਬਰੋਟਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਸੋਹਣਾ ਲੱਗਦਾ ਹੈ। ਬਰੋਟਾ ਲਾ ਦਿੱਤਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਦਾ, ਵੀ ਸੋਹਣਾ ਲੱਗਦਾ ਹੈ, ਬਹੁਤ ਵਧੀਆ। ਜਿੱਦਾਂ ਦਾ ਅਸੀਂ ਬਰੋਟਾ ਲਾਉਂਦੇ ਨਾ ਉਦਾਂ ਦਾ ਹੀ ਇਹਦੀ ਨਾ ਆਰਤੀ ਸ਼ੁਰੂ ਕਰ ਦਿੰਦੇ ਆ ਤੇ ਗੀਤ ਗਾਉਂਦੇ ਹੁੰਦੇ ਆ ਸ਼ਾਮ ਵੇਲੇ ਦੀਵਾ ਬਾਲ ਕੇ। ਤੇ ਅੱਜ ਅਸੀਂ ਸ਼ਾਮ ਨੂੰ ਨਾ ਇਹਦੀ ਆਰਤੀ ਕਰੂੰਗੇ ਤੇ ਬਾਅਦ ਵਿੱਚ ਤੇ ਨਾ ਮਿੱਠਾ ਮੂੰਹ ਕਰ ਦਿੰਦੇ ਆ। ਚਲੋ ਜੀ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੇ ਨੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।